Faridkotkhabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਵੱਖਰੇ ਵੱਖਰੇ ਸੰਘਰਸ਼ ਕੀਤੇ ਜਾਂਦੇ ਨੇ। ਇਸੇ ਤਹਿਤ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 5 ਦਿਨਾਂ ਦਾ ਧਰਨਾ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਸ਼ੁਰੂ ਕੀਤਾ ਜਾਣਾ ਸੀ, ਜਿਸ ਨੂੰ ਲੈ ਕੇ ਅੱਜ ਫਰੀਦਕੋਟ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਵੱਲ ਨੂੰ ਕੂਚ ਕੀਤਾ ਗਿਆ ਤਾਂ ਗੇਟ ਦੇ ਉੱਪਰ ਹੀ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ, ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਉਹਨਾਂ ਨੂੰ ਜਗ੍ਹਾ ਨਿਰਧਾਰਤ ਕਰਕੇ ਦਿੱਤੀ ਗਈ ਹੈ, ਉੱਥੇ ਧਰਨਾ ਲਾਇਆ ਜਾਵੇ। ਪਰ ਜਥੇਬੰਦੀਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਹੀ ਧਰਨਾ ਦਿੱਤਾ ਜਾਵੇ, ਕਿਉਂਕਿ ਪਹਿਲਾਂ ਵੀ ਉਹਨਾਂ ਵੱਲੋਂ ਇੱਥੇ ਧਰਨਾ ਦਿੱਤਾ ਗਿਆ ਸੀ ਅਤੇ ਹੁਣ ਵੀ 5 ਦਿਨਾਂ ਦਾ ਧਰਨਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਉਹ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਾਂ ਪਿਛਲੇ ਦਿਨੀ ਜੋ ਗੜੇਮਾਰੀ ਹੋਈ ਆ ਉਸ ਦਾ ਮੁਆਵਜ਼ਾ ਨਾ ਮਿਲਣ ਦੇ ਚੱਲਦੇ ਉਹ ਧਰਨੇ ਤੇ ਲਾ ਰਹੇ ਨੇ। ਪ੍ਰਸ਼ਾਸਨ ਅਤੇ ਜਥੇਬੰਦੀ ਵਿਚਕਾਰ ਸਹਿਮਤੀ ਨਾ ਬਣਦੀ ਦੇਖ ਏਕਤਾ ਉਗਰਾਹਾਂ ਦੇ ਆਗੂਆਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਜਾਂਦੇ ਮੇਨ ਰਸਤੇ ਗੇਟ ਉੱਪਰ ਹੀ ਧਰਨਾ ਲਗਾ ਦਿੱਤਾ ਅਤੇ ਰੋਡ ਜਾਮ ਕਰ ਦਿੱਤਾ। ਤੁਸੀਂ ਵੀ ਦੇਖੋ ਉਹ ਮੌਕੇ ਦੀਆਂ ਤਸਵੀਰਾਂ ਅਤੇ ਕਿਹੜੀਆਂ ਮੰਗਾਂ ਨੂੰ ਲੈ ਕੇ 5 ਦਿਨ ਪ੍ਰਦਰਸ਼ਨ ਕਰਨਾ ਸੀ ਇਸ ਜਥੇਬੰਦੀ ਨੇ।
ਸਾਰੇ ਹੀ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਡੀਸੀ ਦਫ਼ਤਰ ਧਰਨੇ ਦਿੱਤੇ ਜਾਣੇ ਆ। ਇਹ ਪਹਿਲਾਂ ਐਲਾਨ ਕੀਤਾ ਹੋਇਆ ਸੂਬਾ ਕਮੇਟੀ ਪੰਜਾਬ ਦਾ ਵੀ ਇਹ 6 ਫਰਵਰੀ ਤੋਂ 10 ਫਰਵਰੀ ਤੱਕ 5 ਰੋਜ਼ੇ ਲਾਏ ਜਾਣਗੇ, ਜਿਹਦੇ ਵਿੱਚ ਮੰਗਾਂ ਹੈ, ਪਹਿਲਾਂ ਮੁੱਢਲਾ ਖੇਤੀ ਨੀਤੀ ਆ ਵੀ ਪੰਜਾਬ ਦੀ ਸਰਕਾਰ ਨੇ ਪਹਿਲਾਂ ਖਰੜਾ ਮੰਗਿਆ ਸੀ ਵੀ ਸਾਨੂੰ ਸੁਝਾਅ ਦਿਓ ਵੀ ਸਾਡੀ ਸਰਕਾਰ ਨਵੀਂ ਆ ਤੇ ਅਸੀਂ ਤੁਹਾਡੇ ਵਾਸਤੇ ਉਹ ਲੈ ਕੇ ਆਈਏ। ਜਦੋਂ ਖੇਤੀ ਨੀਤੀ ਨਹੀਂ ਬਣਾਈ ਗਈ, ਇਹਨਾਂ ਨੂੰ ਟਾਈਮ ਦਿੱਤਾ ਸੀ 21 ਜਨਵਰੀ ਤੱਕ, ਉਦੋਂ ਬਾਅਦ ਇਹ ਐਲਾਨ ਸੀ 5 ਰੋਜ਼ੇ ਬੈਠਾਂਗੇ। ਇਹ ਸਾਡਾ ਸੰਕੇਤਕ ਅੱਜ 5 ਰੋਜ਼ੇ ਵਾਲਾ। ਇਹਦੇ ਕਰਕੇ ਉਹ ਖੇਤੀ ਨੀਤੀ ਹੈ ਜਿਹੜੀ ਉਹ ਕਿਸਾਨ ਪੱਖੀ ਬਣਾਈ ਜਾਵੇ ਤੇ ਕਰਜ਼ਾ ਹੈ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਫਾਈਨਾਂਸ ਕੰਪਨੀਆਂ ਤੱਕ ਸਾਰਾ ਮਾਫੀ ਦਾ ਐਲਾਨ ਸਰਕਾਰ ਕਰੇ। ਇਸੇ ਤਰ੍ਹਾਂ ਹੋਰ ਮੰਗਾਂ ਹੈ, ਜਿਹੜੇ ਕੇਸ ਹੋਏ ਵੇ ਆ ਪੁਰਾਣੇ, ਸਾਰੇ ਦੇ ਸਾਰੇ ਉਹ ਕੇਸ ਸਰਕਾਰ ਰੱਦ ਕਰੇ, ਕੈਂਸਲੇਸ਼ਨ ਪਾਵੇ ਉਹਦੀ। ਤੇ ਉਦੋਂ ਅਗਲਾ ਜਿਹੜਾ ਇਹ ਸਾਡੇ ਤੇ ਮੜ੍ਹਦੇ ਆ ਸ਼ਰਤਾਂ ਵੀ ਇਹਨਾਂ ਨੇ ਪਾਣੀ ਧਰਤੀ ਹੇਠਲਾ ਨੀਵਾਂ ਕਰਤਾ, ਇਹ ਪਰਾਲੀ ਨੂੰ ਜਾਣ ਬੁੱਝ ਕੇ ਅੱਗ ਲਾਉਂਦੇ ਆ, ਪ੍ਰਦੂਸ਼ਣ ਕਰਦੇ ਆ। ਅਸੀਂ ਇਹ ਆਖਿਆ ਵੀ ਉਹਦੇ ਤੇ ਕੋਈ ਉਸ ਤਰ੍ਹਾਂ ਦੀਆਂ ਫਸਲਾਂ ਦਾ ਪ੍ਰਬੰਧ ਸਰਕਾਰ ਉਹਦਾ ਗਰੰਟੀ ਵਾਲਾ ਸਾਨੂੰ ਮੁੱਲ ਦੇਵੇ, ਉਸ ਤਰ੍ਹਾਂ ਦਾ ਬਦਲਾਅ ਫਸਲਾਂ ਵਾਲਾ ਲਿਆਵੇ, ਕਿਸਾਨ ਉਸ ਤਰ੍ਹਾਂ ਵੀ ਕਰਨ ਨੂੰ ਤਿਆਰ ਆ। ਇਹ ਕਾਫੀ ਮੰਗਾਂ ਹੈ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਆਏ ਸੀ। ਜਦੋਂ ਕਿ ਇੱਥੇ ਡੀਸੀ ਦਫ਼ਤਰ ਜਦੋਂ ਪਹੁੰਚੇ ਆ ਤੇ ਊਂ ਕਹਿਣ ਨੂੰ ਇਹ ਪਬਲਿਕ ਅਦਾਰੇ ਆ, ਪਬਲਿਕ ਅਦਾਰੇ ਦੇ ਪਹਿਲੇ ਗੇਟ ਨੂੰ ਹੀ ਜਿੰਦਾ ਠੋਕਿਆ ਹੋਇਆ, ਗਾਂਹ ਅੰਦਰ ਪ੍ਰਸ਼ਾਸਨ ਕੰਧ ਬਣ ਕੇ ਖੜਾ ਹੋਇਆ, ਜਾਣ ਨਹੀਂ ਦੇ ਰਿਹਾਗਾ। ਇਹਦੇ ਕਰਕੇ ਮਜਬੂਰੀ ਵਸ ਸਾਨੂੰ ਸੜਕ ਤੇ ਬੈਠਣਾ ਪਊਗਾ। ਉਹ ਇੱਕ ਪਾਸੇ ਪੰਜਾਬ ਦੀ ਸਰਕਾਰ ਆਂਦੀ ਆ ਵੀ ਇਹ ਜਗ੍ਹਾ ਨਹੀਂ, ਵਜ੍ਹਾ ਵੇਖਦੇ ਆ। ਆ ਹੁਣ ਤਾਂ ਵਜ੍ਹਾ ਇਹਨਾਂ ਨੂੰ ਦੀਂਹਦੀ, ਹੁਣ ਤਾਂ ਜਗ੍ਹਾ ਵਾਲਾ ਮਾਮਲਾ ਹੀ ਨਹੀਂ ਕੋਈ, ਜਾਣ ਬੁੱਝ ਕੇ ਰੋਡ ਬਲਾਕ ਕਰਾ ਰਿਹਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜੇ ਕੋਈ ਕੱਲ੍ਹ ਨੂੰ ਗੱਲਬਾਤ ਆਉਂਦੀ ਹੈ ਤਾਂ। ਇਸ ਕਰਕੇ ਅਸੀਂ ਉੱਥੇ ਇੱਕੋ ਜਿਹੜੀ ਜਗ੍ਹਾ ਡੀਸੀ ਦੇ ਬਾਹਰ ਅੱਗੇ ਅਸੀਂ ਉੱਥੇ ਬੈਠਣ ਲਈ ਤਿਆਰ ਹਾਂ। ਜੇ ਸਾਨੂੰ ਉੱਥੇ ਨਾ ਜਾਣ ਦੇਣਗੇ, ਅਸੀਂ ਇੱਥੇ ਆਪਦੀ ਸਟੇਜ ਚਲਾ ਕੇ ਆਪਦਾ ਜਿਹੜਾ ਸੰਘਰਸ਼ੀ ਮੰਗਾਂ ਹੈ ਉਹਦੇ ਤੇ ਸਾਡੇ ਬੁਲਾਰੇ ਅੱਜ ਵਿਚਾਰ ਚਰਚਾ ਕਰਨਗੇ।
ਨੱਥਾ ਸਿੰਘ ਰੋੜੀਕਪੁਰਾ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ।
ਮੰਗਾਂ ਸਾਡੀਆਂ ਨਵੀਂ ਖੇਤੀ ਨੀਤੀ ਜਿਹੜੀ ਕਿਸਾਨ ਪੱਖੀ ਹੋਵੇ ਤੇ ਇੱਕ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਚੜ੍ਹਿਆ ਹੋਇਆ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ, ਉਹਨਾਂ ਨੂੰ ਮੁਆਫ ਕੀਤਾ ਜਾਵੇ ਤੇ ਅੱਗੇ ਤੋਂ ਕੋਈ ਕਰਜ਼ਾ ਨਾ ਹੋਵੇ। ਇਸ ਕਰਕੇ ਕੋਈ ਕਿਸਾਨ ਦੇ ਲਾਹੇਵੰਦ ਖੇਤੀ ਜਿਹੜੀ ਨੀਤੀ ਹੋਵੇ, ਕਿਸਾਨਾਂ ਨੂੰ ਜਿਹੜੇ ਆਮਦਨ ਆ ਉਹ ਖਰਚਾ ਨਾਲੋਂ ਡੂਢੀ ਲਾਗਤ ਆਮਦਨ ਹੋਵੇ ਤਾਂ ਕਿ ਉਹਨਾਂ ਸਾਨੂੰ ਦੁਬਾਰਾ ਕਰਜ਼ਾ ਨਾ ਸਰ ਚੜ੍ਹਿਆ ਜਾਵੇ। ਬਾਕੀ ਨਾਲ ਜੋ ਪਰਾਲੀ ਦੇ ਇਹਨਾਂ ਨੇ ਕੇਸ ਪਾਏ ਆ, ਤੁਸੀਂ ਦੇਖਿਆ ਜੇ ਤਾਂ ਇਹਨਾਂ ਨੇ ਦੇਣਾ ਮੁਆਵਜ਼ਾ, ਚੰਨੀ ਸਰਕਾਰ ਬਾਦਲ ਸਰਕਾਰ ਮੌਕੇ ਸੀਗਾ ਉਹ 8500, ਉਸ ਤੋਂ ਬਾਅਦ ਕੀਤਾ ਸੀ ਕੈਪਟਨ ਨੇ 12,000, ਚੰਨੀ ਮੌਕੇ 17,500 ਹੋ ਗਿਆ ਸੀ। ਇਹਨੇ 6800 ਤੋਂ ਮੋੜ ਕੇ ਲਿਆਂਦਾ, ਇਹਨੂੰ ਘਟਾ ਕੇ ਲੈ ਕੇ ਆਂਦਾ, ਦਿੱਤਾ ਵੀ ਸ਼ਰਤ ਲਾਈ 5 ਏਕੜ ਦੀ। ਪਰ ਜੇ ਦੂਜੇ ਪਾਸੇ ਕਿਸਾਨ ਕੋਈ ਅੱਗ ਲਾਉਂਦਾ ਇਹਨਾਂ ਤੋਂ ਮਜਬੂਰੀ ਦੇ ਵਿੱਚ ਆ ਕੇ, ਤਾਂ ਉਹਨਾਂ ਤੇ ਜਿੰਨੇ ਵਾਹਨ ਦੇ ਵਿੱਚ ਅੱਗ ਲਾਈ ਆ ਓਨੇ ਵਾਹਨ ਦੇ ਪਰਚੇ ਪਾਏ ਜਾਂਦੇ ਆ। ਤੇ ਜੇ ਕਿਤੇ ਨੁਕਸਾਨ ਦੀ ਗੱਲ ਆਉਂਦੀ ਭਰਪਾਈ ਕਰਨ ਦੀ, ਤਾਂ ਉਦੋਂ 5 ਏਕੜ ਦੀ ਛੱਤ ਰੱਖੀ ਜਾਂਦੀ ਆ। ਸਾਡੀ ਇਹ ਮੰਗ ਆ, 5 ਰੋਜ਼ਾ ਸਾਡੇ ਧਰਨੇ ਆ। ਇਹ ਤੋਂ ਪਹਿਲਾਂ 22 ਤਰੀਕ ਤੱਕ ਐਲਾਨ ਹੋਇਆ ਸੀਗਾ, ਠੰਡ ਦਾ ਕਰਕੇ ਅਸੀਂ ਪੋਸਟਪੋਨ ਕੀਤੇ ਸੀਗੇ, ਉਹ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਧਰਨੇ ਦੇ ਰਹੇ ਆ। ਇਹ ਤੋਂ ਬਾਅਦ 10 ਤਰੀਕ ਨੂੰ ਕੋਈ ਠੋਸ ਐਲਾਨ ਕਰਕੇ ਚੰਡੀਗੜ੍ਹ ਵੱਲ ਵੀ ਵਧਾਂਗੇ।
ਪ੍ਰਸ਼ਾਸਨ ਦਾ ਅੱਜ ਕਿਵੇਂ ਰਵੱਈਆ ਰਿਹਾ?
ਪ੍ਰਸ਼ਾਸਨ ਦਾ ਰਵੱਈਆ ਤੁਸੀਂ ਦੇਖ ਰਹੇ ਹੋ ਜੀ, ਬਹੁਤ ਬੇਰੁਖਾ ਰਵੱਈਆ ਆ, ਤਾਲੇ ਲਾਏ ਹੋਏ ਆ, ਕਹਿਣ ਨੂੰ ਪਬਲਿਕ ਸੈਕਟਰ ਆ ਤੇ ਪਰ ਜਿੰਦਰੇ ਲਾ ਕੇ ਲੋਕਾਂ ਨੂੰ ਇੱਥੇ ਖੱਜਲ ਖੁਆਰ ਕੀਤਾ ਜਾ ਰਿਹਾ। ਆਪਦਾ ਰੋਸ ਜ਼ਾਹਰ ਕਰਨ ਦੀ ਵੀ ਇੱਕ ਹਿਸਾਬ ਨਾਲ ਸਾਨੂੰ ਇਹ ਇਜਾਜ਼ਤ ਨਹੀਂ ਦੇ ਰਹੇਗੇ।